ਗੁਰੂ ਪਿਆਰਿਓ, ਕੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਵਾਪਰਦਾ ਹੈ ਕਿ ਪਾਠ ਕਰਦਿਆਂ ਮਨ ਨਹੀਂ ਟਿਕਦਾ? ਜਦੋਂ ਪਾਠ ਕਰਨ ਬੈਠਦੇ ਹੋ, ਇਕਾਗਰ ਚਿੱਤ ਹੋਣਾ ਚਾਹੁੰਦੇ ਹੋ ਜਾਂ ਅੱਖਾਂ ਮੀਟਦੇ ਹੋ ਸਿਮਰਨ ਕਰਨ ਵਾਸਤੇ, ਮਨ ਹੀ ਨਹੀਂ ਟਿਕਦਾ। ਵਾਰ-ਵਾਰ ਮਨ ਨੂੰ ਮੋੜ ਕੇ ਲਿਆਉਂਦੇ ਹੋ ਪਰ ਮਨ ਨਹੀਂ ਟਿਕਦਾ। ਮਨ ਜਿਹੜਾ ਵਾ ਉਸ ਵਕਤ ਤੁਹਾਨੂੰ ਇਹੋ ਜਿਹੀਆਂ ਤਸਵੀਰਾਂ, ਇਹੋ ਜਿਹੇ ਫੁਰਨਿਆਂ 'ਚ ਲੈ ਜਾਂਦਾ ਹੈ ਵੀ ਇਉਂ ਵਾਪਰਦਾ ਵੀ ਹੁਣੇ ਹੀ ਮਨ ਨੂੰ ਸਾਰੇ ਕੰਮ ਯਾਦ ਆ ਗਏ ਆ ਜਦੋਂ ਆਪਾਂ ਪਾਠ ਕਰਨ ਬਹਿੰਦੇ ਹਾਂ। ਤਾਂ ਇਹ ਸਮੱਸਿਆ ਜੇ ਤੁਹਾਡੀ ਹੈ ਤਾਂ ਇੱਕ ਵਾਰੀ ਇਹ ਸਾਰੀ ਵਿਚਾਰ ਜ਼ਰੂਰ ਸੁਣਿਓ, ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਪਾਠ ਕਰਦਿਆਂ ਮਨ ਕਿਉਂ ਨਹੀਂ ਟਿਕਦਾ ਤੇ ਟਿਕੇਗਾ ਕਿਵੇਂ, ਮਨ ਹੁੰਦਾ ਕਿੱਥੇ ਆ। ਇਹਦੇ ਬਾਰੇ ਹੀ ਆਪਾਂ ਵਿਚਾਰ ਕਰਨੀ ਆ ਅੱਜ ਸਾਰੀ, ਵੀ ਮਨ ਟਿਕਦਾ ਕਿਉਂ ਨਹੀਂ, ਮਨ ਰੁਕਦਾ ਕਿਉਂ ਨਹੀਂ। ਇਹ ਸਾਰੀਆਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰੀਏ। ਆਓ ਜੀ ਆਪਾਂ ਸਭ ਤੋਂ ਪਹਿਲਾਂ ਜੇ ਤੁਸੀਂ ਮਨ ਨੂੰ ਟਿਕਾਉਣਾ ਚਾਹੁੰਦੇ ਹੋ, ਇਹ ਇੱਕ ਵੱਡੀ ਪ੍ਰਾਪਤੀ ਆ, ਇੱਕ ਵੱਡੀ ਜਿੱਤ ਆ। ਬਾਣੀ ਵੀ ਕਹਿੰਦੀ ਆ, ਜਿਹਨੇ ਮਨ ਜਿੱਤ ਲਿਆ ਉਹਨੇ ਸਾਰੀ ਦੁਨੀਆ ਜਿੱਤ ਲਈ। ਮਨ ਜੀਤੈ ਜਗ ਜੀਤ। ਪਰ ਇਹ ਕੰਮ ਬਹੁਤ ਔਖਾ ਲੱਗਦਾ। ਸਭ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਪਊਗਾ ਵੀ ਤੁਹਾਡਾ ਮਨ ਹੁੰਦਾ ਕਿੱਥੇ ਆ, ਮਨ ਜਿਹੜਾ ਜਾਂਦਾ ਕਿੱਥੇ ਆ। ਤੁਸੀਂ ਧਿਆਨ ਦੇ ਨਾਲ ਦੇਖਿਓ, ਜਦੋਂ ਵੀ ਤੁਸੀਂ ਪਾਠ ਕਰਨ ਲੱਗਦੇ ਹੋ ਜਾਂ ਗੁਰਦੁਆਰਾ ਸਾਹਿਬ ਜਾਂਦੇ ਹੋ, ਅੱਖਾਂ ਮੀਟਦੇ ਹੋ, ਉਦੋਂ ਤੁਹਾਡਾ ਮਨ ਅਸਲ ਦੇ ਵਿੱਚ ਲੰਘ ਚੁੱਕੇ ਸਮੇਂ ਦੇ ਵਿੱਚ ਚਲਿਆ ਜਾਂਦਾ, ਬੀਤੇ ਸਮੇਂ ਦੇ ਵਿੱਚ ਚਲਿਆ ਜਾਂਦਾ, ਜਾਂ ਫਿਰ ਇਹ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਹੋਵੇਗਾ। ਦੋ ਹੀ ਕਾਰਨ ਆ, ਮਨ ਕਿੱਥੇ ਜਾਵੇਗਾ, ਇਹ ਪਰਦੇਸੀ ਕਿਵੇਂ ਬਣੇਗਾ? ਇਹ ਬਣੇਗਾ ਪਰਦੇਸੀ, ਬੀਤੇ ਸਮੇਂ ਦੀਆਂ ਯਾਦਾਂ ਆਉਣਗੀਆਂ। ਜ਼ਿੰਦਗੀ ਵਿੱਚ ਕੁਝ ਹੋਇਆ ਸੀ, ਵਾਪਰਿਆ ਸੀ, ਚੰਗਾ ਸੀ ਜਾਂ ਮਾੜਾ ਸੀ, ਕੁਝ ਵੀ ਹੋ ਸਕਦਾ, ਉਹ ਯਾਦ ਆਊਗਾ ਵੀ ਮੇਰੇ ਨਾਲ ਇਉਂ ਹੋਇਆ ਸੀ। ਆਉਣ ਵਾਲੇ ਸਮੇਂ ਦੀ ਚਿੰਤਾ ਹੋਊਗੀ ਵੀ ਮੈਂ ਆਹ ਕੰਮ ਕਰਨਾ, ਕਿਤੇ ਇਉਂ ਨਾ ਹੋਵੇ, ਹੋਵੇ ਹੀ ਨਾ। ਇਹ ਸਾਰੇ ਕੰਮ ਉਦੋਂ ਚੇਤੇ ਆਉਣਗੇ ਜਦੋਂ ਤੁਸੀਂ ਪਾਠ ਕਰਨ ਬੈਠੋਗੇ। ਪਹਿਲਾਂ ਇਹ ਸਮਝਣਾ ਪਊਗਾ ਮਨ ਚੱਲਿਆ ਕਿੱਥੇ ਜਾਂਦਾ, ਮਨ ਹੁੰਦਾ ਕਿੱਥੇ ਆ। ਜੇ ਤੁਹਾਨੂੰ ਇਹੀ ਨਹੀਂ ਪਤਾ ਮਨ ਚੱਲਿਆ ਕਿੱਥੇ ਗਿਆ, ਫਿਰ ਮਨ ਨੂੰ ਮੋੜੋਗੇ ਕਿਵੇਂ? ਤਾਂ ਹੀ ਇਹਨੂੰ ਸਮਝਣਾ ਜ਼ਰੂਰੀ ਆ। ਇੱਕ ਫਕੀਰ ਦੀ ਕਹਾਣੀ ਆ, ਉਹਨੇ ਦੱਸੀ ਆ ਵੀ ਜਦੋਂ ਮੈਂ ਪਾਠ ਕਰਨ ਬੈਠਦਾ, ਮਾਲਾ ਫੜਦਾ, ਮਾਲਾ ਦੇ ਮਣਕੇ ਫੇਰਦਾ, ਉਦੋਂ ਮੈਨੂੰ ਨਿਰੰਕਾਰ ਨਹੀਂ ਪਰਿਵਾਰ ਚੇਤੇ ਆਉਂਦਾ। ਉਦੋਂ ਮੈਨੂੰ ਪਰਿਵਾਰ ਦੇ ਧੰਦੇ ਚੇਤੇ ਆਉਂਦੇ ਆ, ਬੀਤੇ ਸਮੇਂ ਦੀਆਂ ਯਾਦਾਂ ਚੇਤੇ ਆਉਂਦੀਆਂ, ਮੇਰੇ ਨਾਲ ਕੀ ਹੋਇਆ ਸੀ, ਉਹ ਸਾਰੀਆਂ ਚੀਜ਼ਾਂ। ਇਵੇਂ ਹੀ ਇੱਥੇ ਸਮਝਣ ਦੀ ਲੋੜ ਆ ਵੀ ਜਦੋਂ ਆਪਾਂ ਪਾਠ ਕਰਨ ਬਹਿੰਦੇ ਹਾਂ, ਆਪਣੇ ਨਾਲ 1 ਸਾਲ ਪਹਿਲਾਂ, 2 ਸਾਲ ਪਹਿਲਾਂ, 3 ਸਾਲ ਪਹਿਲਾਂ ਕੀ ਹੋਇਆ ਸੀਗਾ, ਜਾਂ ਕੁਝ ਸਾਲ ਪਹਿਲਾਂ ਜਾਂ ਕੁਝ ਮਹੀਨੇ ਪਹਿਲਾਂ, ਕੁਝ ਦਿਨ ਪਹਿਲਾਂ ਕੀ ਹੋਇਆ ਸੀ, ਉਹ ਯਾਦ ਆਉਂਦੀ ਆ।
ਇੰਨਾ ਹੀ ਨਹੀਂ, ਇਹਨੂੰ ਆਪਾਂ ਹੋਰ ਸਮਝਣ ਦਾ ਯਤਨ ਕਰੀਏ। ਆਪਣੇ ਨਾਲ ਇਹ ਜਨਮ ਤੋਂ ਪਹਿਲਾਂ ਵੀ ਕਈ ਜਨਮਾਂ ਵਿੱਚ ਅਸੀਂ ਘੁੰਮ ਫਿਰ ਕੇ ਜੂਨਾਂ ਵਿੱਚ ਦੀ ਹੁੰਦੇ ਹੋਏ ਇੱਥੇ ਆਏ ਹਾਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਬਾਣੀ ਹੀ ਕਹਿੰਦੀ ਆ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਕਈ ਜਨਮਾਂ ਦੇ ਵਿੱਚ ਅਸੀਂ ਕੀੜੇ ਮਕੌੜੇ ਬਣੇ ਆ, ਫਿਰ ਹਾਥੀ ਬਣੇ ਆ, ਬਹੁਤ ਤਰ੍ਹਾਂ ਦੀਆਂ ਜੂਨਾਂ ਭੋਗ ਕੇ ਆਏ ਆ। ਤੇ ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਕਈਆਂ ਦੇ ਪਿਤਾ ਬਣ ਕੇ ਪੁੱਤਰ ਬਣ ਕੇ ਇੱਥੇ ਇਕੱਠੇ ਹੋਏ ਆ। ਤਾਂ ਇੱਕ ਸਾਲ ਪਹਿਲਾਂ, 2 ਸਾਲ ਪਹਿਲਾਂ, ਇਹ ਹੁਣ ਦੀ ਆਦਤ ਨਹੀਂ, ਕਈ ਸਾਲ ਪਹਿਲਾਂ ਸਾਡਾ ਜਨਮ ਹੋਇਆ ਸੀ ਜਦੋਂ, ਉਹ ਸਾਰੀਆਂ ਯਾਦਾਂ ਸਾਡੇ ਮਨ ਦੇ ਵਿੱਚ ਪਈਆਂ ਨੇ। ਇਸ ਕਰਕੇ ਕਈ ਵਾਰ ਡਰਾਵਣੇ ਸੁਪਨੇ ਸਾਨੂੰ ਆਉਂਦੇ ਆ, ਉਹ ਜੂਨਾਂ ਵਿੱਚੋਂ ਅਸੀਂ ਕੱਟ ਕੇ ਆਏ ਆ, ਭੋਗ ਕੇ ਆਏ ਆ, ਉਹਦੀਆਂ ਯਾਦਾਂ ਵੀ ਅੰਦਰ ਹੀ ਪਈਆਂ। ਜਿਵੇਂ ਕਿ ਪੱਥਰ ਹੋਵੇ, ਪੱਥਰ ਦੇ ਉੱਪਰ ਆਪਾਂ ਰੱਸੀ ਰਗੜੀ ਚੱਲੀਏ ਰਗੜੀ ਚੱਲੀਏ, ਉਹ ਵੀ ਆਪਣੀ ਛਾਪ ਆਪਣਾ ਨਿਸ਼ਾਨ ਛੱਡ ਜਾਂਦੀ ਹੈ। ਇਸੇ ਤਰ੍ਹਾਂ ਬਿਲਕੁਲ ਇਹਨੂੰ ਸਮਝਣਾ ਵੀ ਜਨਮਾਂ ਜਨਮਾਂ 'ਚ ਜੋ ਅਸੀਂ ਕਰ ਆਏ ਹਾਂ, ਉਹਦੇ ਸੰਸਕਾਰ ਅੱਜ ਵੀ ਸਾਡੇ ਅੰਦਰ ਦੱਬੇ ਪਏ ਆ। ਤੇ ਜਦੋਂ ਪਾਠ ਕਰਦੇ ਹਾਂ, ਪਾਠ ਮਨ ਦੇ ਉੱਪਰ ਲੱਗੀ ਹੋਈ ਮੈਲ ਉਤਾਰਦਾ, ਗੁਣ ਗਾਵਤ ਤੇਰੀ ਉਤਰਸ ਮੈਲ, ਉਦੋਂ ਫਿਰ ਉਹ ਬਾਹਰ ਆਉਂਦੇ ਆ ਫੁਰਨੇ। ਜਦੋਂ ਆਪਾਂ ਸ਼ਬਦ ਦੇ ਨਾਲ ਮਨ ਨੂੰ ਧੋਂਦੇ ਹਾਂ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਹੋ ਚਿਤ ਲਾਏ, ਤਾਂ ਸਾਰੀ ਮੈਲ ਜਿਹੜੀ ਆ ਬਾਹਰ ਨੂੰ ਆਉਂਦੀ ਆ। ਉਹ ਫੁਰਨੇ ਭਾਵ ਬਾਹਰ ਨੂੰ ਆਉਂਦੇ ਆ, ਕਿਉਂਕਿ ਅਸੀਂ ਜੋ ਵੀ ਕੀਤਾ ਪਿੱਛੇ ਕਰ ਆਏ ਹਾਂ, ਉਹਦੀਆਂ ਯਾਦਾਂ ਅੰਦਰ ਪਈਆਂ ਨੇ। ਉਹੀ ਚੀਜ਼ਾਂ ਜਿਹੜੀਆਂ ਅਸੀਂ ਦੱਬੀਆਂ ਸੀ, ਜਿਵੇਂ ਕਿ ਪਾਣੀ ਵਾਲਾ ਪਾਈਪ ਹੋਵੇ, ਉਹਨੂੰ ਪ੍ਰੈਸ਼ਰ ਦੇ ਨਾਲ ਜਦੋਂ ਅਸੀਂ ਘੁੱਟਦੇ ਹਾਂ, ਉਹ ਚੀਜ਼ ਫਿਰ ਹੋਰ ਤਰੀਕੇ ਨਾਲ ਬਾਹਰ ਨੂੰ ਆਉਂਦੀ ਹੈ, ਤੇਜ਼ੀ ਨਾਲ ਬਾਹਰ ਨੂੰ ਆਉਂਦੀ ਹੈ। ਇੱਦਾਂ ਹੀ ਇਹ ਸਾਰੀਆਂ ਚੀਜ਼ਾਂ ਦੱਬੀਆਂ ਵੀਆਂ ਬਾਹਰ ਨੂੰ ਆਉਂਦੀਆਂ, ਜਿਨ੍ਹਾਂ ਦਾ ਅਸੀਂ ਦਮਨ ਕੀਤਾ ਸੀ ਪਿਛਲੇ ਜਨਮ ਦੇ ਵਿੱਚ। ਜਾਂ ਇਹਨੂੰ ਇਉਂ ਸਮਝੋ ਵੀ ਅੱਜ ਤੋਂ ਮਹੀਨਾ ਪਹਿਲਾਂ, ਸਾਲ ਪਹਿਲਾਂ, 2 ਸਾਲ ਪਹਿਲਾਂ, 5 ਸਾਲ ਪਹਿਲਾਂ ਜੋ ਮੈਂ ਕਰ ਆਇਆ ਹਾਂ, ਪਿੱਛੇ ਕੀਤਾ, ਉਹਦੀ ਯਾਦ ਉਹਦੇ ਫੁਰਨੇ ਮੈਨੂੰ ਆਉਣਗੇ। ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਸਤਾਵੇਗੀ ਵੀ ਆਹ ਕੰਮ ਕਰਨਾ ਸੀ, ਕਿਤੇ ਇਉਂ ਨਾ ਹੋਵੇ ਹੋਵੇ ਹੀ ਨਾ, ਇਉਂ ਨਹੀਂ ਹੋਣਾ ਚਾਹੀਦਾ, ਕਿਤੇ ਇਉਂ ਨਾ ਹੋਵੇ ਇਉਂ ਹੋ ਜੇ। ਇਹੀ ਬੰਦੇ ਨੂੰ ਫਿਕਰ ਆ, ਇਹੀ ਬੰਦੇ ਨੂੰ ਚਿੰਤਾ ਵਾ। ਇਸ ਕਰਕੇ ਤਾਂ ਹੀ ਕਿਹਾ ਜਾਂਦਾ ਵੀ ਇਕਾਗਰ ਚਿੱਤ ਹੋ ਕੇ ਜਿਹੜਾ ਬੰਦਾ ਪ੍ਰਸ਼ਾਦਾ ਨਹੀਂ ਛਕਦਾ, ਇਕਾਗਰ ਚਿੱਤ ਹੋ ਕੇ ਜਿਹਦਾ ਧਿਆਨ ਕਿਰਤ ਵਿੱਚ ਨਹੀਂ ਹੈਗਾ, ਉਹ ਨਾਮ ਜਪਣ ਵੇਲੇ ਉਹਦਾ ਧਿਆਨ ਕਿਵੇਂ ਟਿਕੂਗਾ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਕਾਗਰਤਾ ਬਣਾਉਣੀ ਪਵੇਗੀ। ਜਪੀਏ ਨਾਮ ਜਪੀਏ ਅੰਨ। ਇਹ ਤੁਹਾਨੂੰ ਮੈਂ ਇਕੱਲੀ ਸਮੱਸਿਆ ਨਹੀਂ ਦੱਸ ਰਿਹਾ, ਇੱਥੇ ਉਹਦਾ ਹੱਲ ਵੀ ਦੱਸ ਰਿਹਾ, ਉਹ ਵੀ ਬਾਣੀ ਵਿੱਚੋਂ। ਪਹਿਲਾਂ ਤਾਂ ਇੱਕ ਮਨ ਇੱਕ ਚਿੱਤ ਹੋ ਕੇ ਪ੍ਰਸ਼ਾਦਾ ਛਕਣਾ ਸ਼ੁਰੂ ਕਰੋ ਸਹਿਜ ਨਾਲ। ਜਿਹੜਾ ਬੰਦਾ ਇੱਕ ਮਨ ਇੱਕ ਚਿੱਤ ਹੋ ਕੇ ਪ੍ਰਸ਼ਾਦਾ ਨਹੀਂ ਛਕਦਾ, ਉਹ ਕਦੇ ਵੀ ਸਿਮਰਨ ਨਹੀਂ ਕਰ ਸਕੇਗਾ ਇੱਕ ਮਨ ਇੱਕ ਚਿੱਤ ਹੋ ਕੇ। ਸਾਧੂ ਸੰਤਾਂ ਨੂੰ ਦੇਖੋ, ਇੱਕ ਮਨ ਇੱਕ ਚਿੱਤ ਹੋ ਕੇ ਪ੍ਰਸ਼ਾਦਾ ਛਕਦੇ ਆ, ਤਾਂ ਹੀ ਉਹਨਾਂ ਦਾ ਧਿਆਨ ਫਿਰ ਜਦੋਂ ਧਿਆਨ ਕਰਦੇ ਆ, ਅੱਖਾਂ ਮੀਟਦੇ ਆ, ਸਿਮਰਨ ਕਰਦੇ ਆ, ਚੇਤੇ ਕਰਦੇ ਆ ਰੱਬ ਨੂੰ, ਉਹਨਾਂ ਦਾ ਧਿਆਨ ਟਿਕ ਜਾਂਦਾ। ਅਸੀਂ ਰੋਟੀ ਖਾਣ ਸਮੇਂ ਰੋਟੀ ਨਹੀਂ ਖਾ ਰਹੇ ਹੁੰਦੇ, ਕੰਮ ਕਰਨ ਸਮੇਂ ਕੰਮ ਨਹੀਂ ਕਰ ਰਹੇ ਹੁੰਦੇ, ਸਿਮਰਨ ਕਰਨ ਸਮੇਂ ਤਾਂ ਹੀ ਸਾਡੇ ਤੋਂ ਪਾਠ ਕਰਨ ਸਮੇਂ ਪਾਠ ਨਹੀਂ ਹੁੰਦਾ। ਇਹੋ ਜਿਹੇ ਪੁੱਠੇ ਸਿੱਧੇ ਵਿਚਾਰ ਸਾਡੇ ਅੰਦਰ ਆਉਂਦੇ ਆ ਵੀ ਮਨ ਟਿਕਦਾ ਹੀ ਨਹੀਂ, ਮਨ ਰੁਕਦਾ ਹੀ ਨਹੀਂ। ਇਹਨੂੰ ਗੁਰੂ ਸਾਹਿਬ ਜੀ ਕਹਿੰਦੇ ਆ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਐ ਮੇਰੇ ਪਰਦੇਸੀ ਮਨਾ, ਤੂੰ ਘਰੇ ਆ ਜਾ, ਵਾਪਸ ਆ ਜਾ। ਮਨ ਨੂੰ ਆਵਾਜ਼ਾਂ ਮਾਰ ਰਹੇ ਆ ਗੁਰੂ ਜੀ। ਮਨ ਕਿੱਥੇ ਆ? ਬੀਤੇ ਸਮੇਂ ਦੀਆਂ ਯਾਦਾਂ ਵਿੱਚ। ਮਨ ਕਿੱਥੇ ਆ? ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ। ਹੁਣ ਇਹ ਮਨ ਟਿਕੇਗਾ ਕਿਵੇਂ? ਸਭ ਤੋਂ ਪਹਿਲਾਂ ਇਹ ਸਰੀਰ ਰੂਪੀ ਧਰਤੀ ਜਿਹੜੀ ਆ, ਉਹਨੂੰ ਤਿਆਰ ਕਰਨਾ ਪਊਗਾ। ਕੰਨਾਂ ਰਾਹੀਂ ਚੰਗੀਆਂ ਚੀਜ਼ਾਂ ਸੁਣਨੀਆਂ ਪੈਣਗੀਆਂ, ਚੰਗੀ ਸੰਗਤ ਕਰਨੀ ਪਊਗੀ, ਗੁਰਮੁਖਾਂ ਨਾਲ ਮੇਲ ਕਰਨਾ ਪਊਗਾ। ਮਨ ਦਾ ਟਿਕਾ ਕਿਵੇਂ ਹੋਊਗਾ? ਸੰਗਤ ਤੁਸੀਂ ਬਦਲੋਗੇ, ਬਹੁਤ ਕੁਝ ਬਦਲ ਜਾਵੇਗਾ। ਤੁਸੀਂ ਆਖੋਗੇ ਚੰਗੀ ਸੰਗਤ ਕਰਨ ਦਾ ਕੀ ਲਾਭ ਆ? ਮੈਂ ਤੁਹਾਨੂੰ ਦੱਸਦਾ, ਇੱਥੇ ਮਨੁੱਖ ਦਾ ਜਿਹੜਾ ਮੁੱਖ ਆ ਉਜਲਾ ਹੋ ਜਾਂਦਾ। ਚੰਗਾ ਹੀ ਬੋਲਦੇ ਹਾਂ ਆਪਾਂ ਚੰਗਿਆਂ 'ਚ ਬੈਠ ਕੇ, ਵਿਕਾਰਾਂ ਦੀ ਮੈਲ ਮਿਟ ਜਾਂਦੀ ਆ, ਹੋਰ ਹੰਕਾਰ ਦੂਰ ਹੁੰਦਾ, ਚੰਗੀ ਮੱਤ ਆਉਂਦੀ ਆ, ਰੱਬ ਜਿਹੜਾ ਅੰਗ ਸੰਗ ਜਾਪਦਾ, ਸਾਰਾ ਲੇਖਾ ਹੀ ਨਿਬੜ ਜਾਂਦਾ। ਸਦਾ ਆਪਾਂ ਖਿੜੇ ਮੱਥੇ ਰਹਿੰਦੇ ਆ, ਪੰਜ ਵਿਕਾਰ ਕਾਬੂ 'ਚ ਆ ਜਾਂਦੇ ਆ, ਮਿੱਠੇ ਬਚਨ ਆਪਾਂ ਬੋਲਦੇ ਆ, ਨਿਮਰਤਾ 'ਚ ਰਹਿੰਦੇ ਆ, ਵੈਰੀ ਵੀ ਸਾਨੂੰ ਆਪਣੇ ਮਿੱਤਰ ਲੱਗਣ ਲੱਗ ਜਾਂਦੇ ਆ। ਮੰਦੇ ਪਾਸੇ ਆਪਾਂ ਪੈਰ ਨਹੀਂ ਪਾਉਂਦੇ, ਫਿਰ ਕੋਈ ਵੀ ਓਪਰਾ ਬੇਗਾਨਾ ਨਹੀਂ ਲੱਗਦਾ। ਮਨ ਦੀ ਜਿਹੜੀ ਭਟਕਣਾ ਮੁੱਕ ਜਾਂਦੀ ਆ, ਬੰਦਾ ਆਪਦੇ ਫਰਜ਼ ਚੰਗੀ ਤਰ੍ਹਾਂ ਸਮਝ ਲੈਂਦਾ। ਹਰ ਥਾਂ ਅਸੀਂ ਰੱਬ ਨੂੰ ਵੇਖਦੇ ਹਾਂ। ਇਹ ਚੰਗੀ ਸੰਗਤ ਦੇ ਲਾਭ ਹੀ ਲਾਭ ਆ ਵੀ ਹਉਮੈ ਦਾ ਤਾਪ ਉਤਰ ਜਾਂਦਾ, ਮਨ ਦੀ ਭਟਕਣਾ ਇਵੇਂ ਖਤਮ ਹੋਣੀ ਆ। ਤੁਸੀਂ ਚੰਗੀ ਸੰਗਤ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਬਾਣੀ ਵਿੱਚ ਵਾਰ-ਵਾਰ ਆਉਂਦਾ ਕਿ ਜੇ ਮਨ ਦੀ ਭਟਕਣਾ ਖਤਮ ਕਰਨੀ ਆ, ਚੰਗਿਆਂ ਦੇ ਲੜ ਲੱਗੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਇਹ ਅਰਦਾਸ ਵਿੱਚ ਐਵੇਂ ਹੀ ਨਹੀਂ ਸ਼ਾਮਲ ਕੀਤਾ ਗਿਆ, ਇਹਦਾ ਵੀ ਕੋਈ ਕਾਰਨ ਆ ਵੀ ਉਹੀ ਗੁਰਮੁਖ ਪਿਆਰੇ ਮੇਲੀਂ ਜਿਨ੍ਹਾਂ ਨੂੰ ਮਿਲ ਕੇ ਤੇਰੀ ਯਾਦ ਆਵੇ, ਮਨ ਟਿਕੇ। ਸਭ ਤੋਂ ਪਹਿਲਾਂ ਤਾਂ ਜਦੋਂ ਅਸੀਂ ਦੂਜਿਆਂ ਦੀ ਨਿੰਦਾ ਸੁਣਦੇ ਹਾਂ, ਉਹਦੇ ਨਾਲ ਵੀ ਸਾਡਾ ਮਨ ਨਹੀਂ ਟਿਕਦਾ। ਪਾਠ ਕਰਦੇ ਹਾਂ ਉਦੋਂ ਉਹਨਾਂ ਬਾਰੇ ਹੀ ਅਸੀਂ ਸੋਚਦੇ ਰਹਿੰਦੇ ਹਾਂ। ਕਿਸੇ ਦੀ ਵੀ ਨਿੰਦਾ ਨਾ ਸੁਣੀਏ, ਨਾ ਕਰੀਏ, ਆਪਣੇ ਆਪ ਨੂੰ ਸਭ ਤੋਂ ਕਹਿ ਦਈਏ ਮੈਂ ਹੀ ਮਾੜਾ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਕਰਨ ਨ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਵੀ ਆਪਾਂ ਪੜ੍ਹਦੇ ਰਹਿੰਦੇ ਹਾਂ।
ਇਹ ਨਾਮ ਜਪਣਾ ਸਾਰੇ ਰੋਗਾਂ ਦੀ ਦਵਾਈ ਆ। ਸਰਬ ਰੋਗ ਕਾ ਔਖਦ ਨਾਮ। ਰੱਬ ਦੀ ਰਜ਼ਾ ਖੁਸ਼ੀ-ਖੁਸ਼ੀ ਮੰਨ ਲਈਏ, ਜਿਉਂਦਿਆਂ ਹੀ ਮੁਕਤ ਹੋ ਜਾਂਗੇ। ਮਨ ਟਿਕਾਉਣ ਦੀ ਗੱਲ ਤਾਂ ਦੂਰ ਰਹੀ, ਵੱਡੀ ਪ੍ਰਾਪਤੀ ਹੋ ਜੂਗੀ ਜੇ ਕਹਿ ਦਈਏ ਰੱਬ ਜੋ ਕਰਦਾ ਚੰਗਾ ਹੀ ਕਰਦਾ। ਜੇ ਆਪਾਂ ਕਹਿ ਦਈਏ ਰੱਬ ਜੋ ਕਰਦਾ ਠੀਕ ਕਰਦਾ, ਜੋ ਹੋ ਰਿਹਾ ਉਹੀ ਰਜ਼ਾ, ਵਾਹਿਗੁਰੂ ਦੀ ਰਜ਼ਾ, ਫਿਰ ਤਾਂ ਸਾਰੇ ਝੇੜੇ ਹੀ ਮੁੱਕ ਗਏ ਵੀ ਹੁਣ ਮੈਂ ਪਾਠ ਕਰਦਾ, ਜੋ ਹੋ ਰਿਹਾ ਬਸ ਠੀਕ, ਮੇਰੇ ਹਿਸਾਬ ਨਾਲ ਠੀਕ ਨਹੀਂ ਹੋ ਸਕਦਾ ਵੀ, ਪਰ ਰੱਬ ਜੋ ਕਰਦਾ ਠੀਕ ਕਰਦਾ। ਇਸ ਤਰ੍ਹਾਂ ਦੀ ਜੇ ਮੱਤ ਹੋ ਗਈ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ, ਤਾਂ ਬੰਦੇ ਦੀ ਜਿਹੜੀ ਜ਼ਿੰਦਗੀ ਦਾ ਪਲਟਾ ਹੀ ਜਿਹੜਾ ਵਾ ਉਹ ਬਦਲ ਜਾਵੇਗਾ। ਇਸ ਕਰਕੇ ਵੀ ਇਹ ਚੀਜ਼ਾਂ ਆਪਾਂ ਨੂੰ ਛੱਡਣੀਆਂ ਪੈਣਗੀਆਂ ਜਿਹੜੀਆਂ ਸਾਨੂੰ ਥੱਲੇ ਨੂੰ ਖਿੱਚਦੀਆਂ। ਜੇ ਅਸੀਂ ਉੱਡਣਾ ਚਾਹੁੰਦੇ ਹਾਂ, ਜੇ ਅਸੀਂ ਉੱਡਣਾ ਚਾਹੁੰਦੇ ਹਾਂ, ਕੁਝ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਹ ਚੀਜ਼ਾਂ ਨੂੰ ਛੱਡਣਾ ਪਊਗਾ ਜਿਹੜੀਆਂ ਰੁਕਾਵਟ ਬਣਦੀਆਂ। ਤਾਂ ਨਿੰਦਿਆ, ਲੋਭ, ਝੂਠ, ਕ੍ਰੋਧ, ਵਿਕਾਰ, ਇਹ ਸਾਰੇ ਸਾਨੂੰ ਰੋਕਦੇ ਆ। ਬਾਕੀ ਪੂਰਬਲੇ ਜਿਹੜੇ ਸੰਸਕਾਰ ਆ, ਜਨਮਾਂ ਜਨਮਾਂ ਦੇ ਪਏ ਆ ਸਾਡੇ ਅੰਦਰ, ਉਹਨਾਂ ਦੀ ਵੀ ਯਾਦ ਆਉਣੀ ਆ, ਹੁਣ ਵਾਲੇ ਸਮੇਂ ਦੀ ਵੀ ਯਾਦ ਆਉਣੀ ਆ, ਵਾਰ-ਵਾਰ ਆਉਣੀ ਆ, ਫੁਰਨੇ ਆਉਣੇ ਆ, ਸਭ ਕੁਝ ਆਵੇਗਾ। ਇਸ ਕਰਕੇ ਤੁਸੀਂ ਪਾਠ ਨੂੰ ਇਉਂ ਪੜ੍ਹੋ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਸਾਡੇ ਵੱਡਿਆਂ ਦੀ ਬਾਣੀ ਆ, ਸਾਡੇ ਗੁਰੂਆਂ ਦੀ ਬਾਣੀ ਆ, ਉਹ ਸਾਨੂੰ ਦੇ ਕੇ ਗਏ ਆ। ਅਰਦਾਸ ਕਰੋ, ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਭਾਵੇਂ ਥੋੜ੍ਹੀ ਪੜ੍ਹੋ, ਸ਼ੁਰੂਆਤ ਥੋੜ੍ਹੀ ਤੇ ਕਰੋ, ਇੱਕ ਪੌੜੀ ਪੜ੍ਹੋ, ਪਰ ਇਉਂ ਪੜ੍ਹੋ ਵੀ ਗੁਰੂ ਨੇ ਸਾਡੇ ਲਈ ਇਹ ਧੁਰ ਕੀ ਬਾਣੀ ਸਾਡੀ ਝੋਲੀ ਵਿੱਚ ਪਾਈ ਆ। ਕਿਸਮਤ ਵਾਲੇ ਆ, ਸਿੱਖਾਂ ਦੇ ਘਰੇ ਜਨਮ ਹੋਇਆ। ਆਪਣੇ ਆਪ ਨੂੰ ਇਉਂ ਚੰਗੇ ਭਾਗਾਂ ਵਾਲਾ ਸਮਝੋ, ਸਕਾਰਾਤਮਕ ਸੋਚ ਰੱਖੋ, ਚੜ੍ਹਦੀ ਕਲਾ 'ਚ ਰਹੋਗੇ। ਮਨ ਟਿਕਦਾ ਕਿਉਂ ਨਹੀਂ, ਮਨ ਰੁਕਦਾ ਕਿਉਂ ਨਹੀਂ? ਸਭ ਤੋਂ ਵੱਡਾ ਹੱਲ ਇਹੀ ਆ ਵੀ ਕਿਰਤ ਜਿਹੜੀ ਆ ਉਹਨੂੰ ਵੀ ਇੱਕ ਮਨ ਇੱਕ ਚਿੱਤ ਹੋ ਕੇ ਇਕਾਗਰ ਬਣਾ ਕੇ ਕਰੋ। ਪ੍ਰਸ਼ਾਦਾ ਜਿਹੜਾ ਛਕਣਾ ਹੋਵੇ ਇਕਾਗਰ ਚਿੱਤ ਹੋ ਕੇ ਛਕੋ। ਫਿਰ ਜਦੋਂ ਪਾਠ ਕਰੋਗੇ, ਸਿਮਰਨ ਕਰੋਗੇ, ਉਹ ਵੀ ਇੱਕ ਮਨ ਇੱਕ ਚਿੱਤ ਹੋ ਕੇ ਹੀ ਕਰੋਗੇ। ਇਹ ਨਹੀਂ ਹੋ ਸਕਦਾ ਕਿ ਜਿਹੜਾ ਬੰਦਾ ਕਿਰਤ ਵਿੱਚ ਠੱਗੀਆਂ ਮਾਰਦਾ, ਸਾਰਾ ਦਿਨ ਲੋਕਾਂ ਨਾਲ ਧੋਖੇ ਕਰਦਾ, ਵੀ ਉਹਦਾ ਮਨ ਟਿਕ ਜਾਵੇਗਾ। ਨਹੀਂ ਟਿਕੇਗਾ। ਹਰ ਇੱਕ ਕੀਤਾ ਹੋਇਆ ਗੁਨਾਹ, ਹਰ ਇੱਕ ਕੀਤੀ ਹੋਈ ਗਲਤੀ ਮਨ ਦਾ ਬੋਝ ਹੁੰਦੀ ਹੈ। ਗੁਰਮੁਖ ਪਿਆਰਿਓ, ਕਦੇ ਵੀ ਸਾਨੂੰ ਅਜਿਹੇ ਕਰਮ ਨਹੀਂ ਕਰਨੇ ਚਾਹੀਦੇ ਜੋ ਸਾਡੇ ਮਨ ਤੇ ਬੋਝ ਬਣ ਜਾਣ ਤੇ ਜਦੋਂ ਅਸੀਂ ਪਾਠ ਕਰਨ ਬੈਠੀਏ ਤੇ ਫਿਰ ਮਨ ਤੇ ਭਾਰ ਬਣ ਜਾਵੇ। ਅਜਿਹੇ ਕਰਮ ਨਹੀਂ ਕਰਨੇ ਚਾਹੀਦੇ। ਤਾਂ ਹੀ ਮਹਾਰਾਜ ਨੇ ਕਹਿ ਦਿੱਤਾ, ਕਰਮ ਜਿਹੜੇ ਆ ਇਹੀ ਤਾਂ ਬੰਦੇ ਨੂੰ ਰੱਬ ਦੇ ਨੇੜੇ ਲਿਜਾਂਦੇ ਆ। ਕਰਮਾਂ ਨਾਲ ਹੀ ਮਨ ਟਿਕਣਾ। ਕਰਮ ਇੱਕ ਪੌੜੀ ਆ, ਉਹ ਪੌੜੀ ਜਿਹਦੇ ਨਾਲ ਜਿਹੜੀ ਸਾਡੇ ਘਰਾਂ ਵਿੱਚ ਹੁੰਦੀ ਆ, ਚੜ੍ਹ ਕੇ ਜਾਈਏ ਉੱਪਰ ਨੂੰ, ਕੋਠੇ ਤੇ ਪਹੁੰਚ ਜਾਂਦੇ ਆ, ਨੀਵੇਂ ਵਾਲੇ ਪਾਸੇ ਆ ਜਾਈਏ, ਧਰਤੀ ਤੇ ਆ ਜਾਂਦੇ ਹਾਂ, ਜ਼ਮੀਨ ਤੇ ਆ ਜਾਂਦੇ ਹਾਂ। ਇਸ ਕਰਕੇ ਤੇ ਤੁਹਾਨੂੰ ਦੇਖਣਾ ਪਊਗਾ ਵੀ ਕਰਮ ਕਰਨੇ ਕਿਸ ਤਰ੍ਹਾਂ ਨੇ। ਕਰਮਾਂ ਦਾ ਗਿਆਨ ਹੋਣਾ ਬੰਦੇ ਨੂੰ ਲਾਜ਼ਮੀ ਆ। ਉਹ ਕਰਮ ਕਿਹੜੇ ਕਰਨੇ ਚਾਹੀਦੇ ਆ, ਕਿਹੜੇ ਨਹੀਂ ਕਰਨੇ ਚਾਹੀਦੇ, ਉਹ ਗੁਰੂ ਦੀ ਬਾਣੀ ਸਾਨੂੰ ਸਦਾ ਹੀ ਕਹਿੰਦੀ ਆ, ਐਸਾ ਕਾਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। ਭੁੱਲ ਕੇ ਵੀ ਉਹ ਕੰਮ ਕਦੇ ਨਹੀਂ ਕਰਨਾ ਚਾਹੀਦਾ ਵੀ ਬੰਦੇ ਨੂੰ ਬਾਅਦ ਵਿੱਚ ਪਛਤਾਉਣਾ ਪਵੇ। ਭੁੱਲ ਕੇ ਵੀ ਇਹੋ ਜਿਹੀ ਗਲਤੀ ਨਹੀਂ ਕਰਨੀ ਚਾਹੀਦੀ। ਤਾਂ ਇਹ ਸਾਰੀਆਂ ਗੱਲਾਂ ਇਹਨਾਂ ਨੂੰ ਤੁਸੀਂ ਇੱਕ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਇਕਾਗਰ ਚਿੱਤ ਹੋ ਕੇ ਕਦੇ ਪ੍ਰਸ਼ਾਦਾ ਛਕਿਓ। ਸਭ ਤੋਂ ਪਹਿਲਾਂ ਤਾਂ ਇੱਕ ਮਨ ਇੱਕ ਚਿੱਤ ਹੋ ਕੇ ਪ੍ਰਸ਼ਾਦਾ ਛਕਿਓ, ਫੇਰ ਹੌਲੀ ਹੌਲੀ ਅਭਿਆਸ ਕਰਿਓ, ਫੇਰ ਹੌਲੀ ਹੌਲੀ ਅਭਿਆਸ ਨੂੰ ਅੱਗੇ ਵਧਾਇਓ, ਫੇਰ ਤੁਹਾਨੂੰ ਉਹਦੇ ਵਿੱਚੋਂ ਰਸ ਆਵੇਗਾ। ਫੇਰ ਤੁਸੀਂ ਜੇ ਪੁੱਛ ਰਹੇ ਹੋ ਅਜੇ ਮਨ ਟਿਕਿਆ ਕਿਉਂ ਨਹੀਂ, ਮਨ ਰੁਕਦਾ ਕਿਉਂ ਨਹੀਂ, ਮੇਰਾ ਮਨ ਜਿਹੜਾ ਅਜੇ ਵੀ ਉਚਾਟ ਰਹਿੰਦਾ, ਉਹਦਾ ਕਾਰਨ ਇਹ ਆ ਵੀ ਤੁਹਾਡੀ ਸੰਗਤ ਗਲਤ ਆ। ਸੰਗਤ ਤੋਂ ਭਾਵ ਤੁਹਾਡੇ ਕੰਨ ਜਿਹੜੇ ਆ ਗਲਤ ਸੁਣਦੇ ਆ, ਅੱਖਾਂ ਜਿਹੜੀਆਂ ਗਲਤ ਵੇਖਦੀਆਂ, ਹੱਥ ਜਿਹੜੇ ਆ ਗਲਤ ਕਰਦੇ ਆ, ਤਾਂ ਦਿਮਾਗ ਦੇ ਵਿੱਚ ਜਿਹੜੇ ਫੁਰਨੇ ਆ ਗਲਤ ਚੱਲਦੇ ਆ, ਵੀ ਸੰਗਤ ਗਲਤ ਆ ਤੁਹਾਡੀ, ਉਹਨੂੰ ਬਦਲਣਾ ਪਊਗਾ। ਜੇ ਤੁਸੀਂ ਚਾਹੁੰਦੇ ਹੋ ਵੀ ਮਨ ਵੀ ਟਿਕ ਜੇ, ਸੰਗਤ ਵੀ ਉਹੀ ਰੱਖਣੀ ਆ, ਨਹੀਂ ਜੀ, ਇਸ ਤਰ੍ਹਾਂ ਨਹੀਂ ਹੋ ਸਕਦਾ। ਪਿੱਛੇ ਵੇਖਣ ਦੇ ਨਾਲ ਕਦੇ ਵੀ ਅੱਗੇ ਨਹੀਂ ਵਧਿਆ ਜਾਂਦਾ ਹੁੰਦਾ। ਉਹ ਸਾਰੀਆਂ ਚੀਜ਼ਾਂ ਛੱਡਣੀਆਂ ਪੈਣਗੀਆਂ ਜਿਹੜੀਆਂ ਰੁਕਾਵਟ ਬਣਦੀਆਂ ਨੇ। ਗੁਰੂ ਸਾਹਿਬ ਜੀ ਨੇ ਜਿਹੜੇ ਬਚਨ ਕਹੇ ਆ ਉਹਨਾਂ ਨੂੰ ਮੰਨਣਾ ਪਵੇਗਾ, ਫੇਰ ਹੀ ਜਿਹੜਾ ਮਨ ਆ ਟਿਕੇਗਾ। ਮਨ ਨੂੰ ਜਿੱਤਣਾ ਦੁਨੀਆ ਨੂੰ ਜਿੱਤਣ ਵਾਂਗ ਹੈ। ਸੰਸਾਰ ਦੀ ਜਿੱਤ ਆ ਮਨ ਦੀ ਜਿੱਤ। ਤਾਂ ਇਹ ਇੱਕ ਵੱਡੀ ਜੰਗ ਆ, ਉਹਦੇ ਲਈ ਤੁਹਾਨੂੰ ਰੱਬ ਅੱਗੇ ਅਰਦਾਸ ਵੀ ਕਰਨੀ ਪਵੇਗੀ, ਗੁਰੂ ਦੀ ਕਿਰਪਾ ਵੀ ਹੋਣੀ ਬੜੀ ਜ਼ਰੂਰੀ ਆ। ਹਉਮੈ ਦੇ ਨਾਲ ਬੰਦਾ ਮਨ ਨੂੰ ਟਿਕਾ ਨਹੀਂ ਸਕਦਾ। ਹਉਮੈ ਦੀਰਘ ਰੋਗ ਹੈ ਦਾਰੂ ਭੇਸ ਮਾਹੇ। ਤਾਂ ਇਹ ਕੁਝ ਗੱਲਾਂ ਜਿਹੜੀਆਂ ਆਪ ਜੀ ਦੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਉਹ ਗੁਰਬਾਣੀ ਦੀ ਹੀ ਵਿਚਾਰ ਆਪ ਜੀ ਨਾਲ ਸਾਂਝੀ ਕੀਤੀ ਗਈ ਹੈ ਜੀ। ਤੁਸੀਂ ਇੱਕ ਵਾਰ ਇਹ ਸਾਰੀਆਂ ਚੀਜ਼ਾਂ ਨੂੰ ਕਰਕੇ ਦੇਖਣਾ, ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਅੰਦਰ ਹੀ ਪਏ ਨੇ। ਇਹ ਮਨ ਮੇਰੇ ਅੰਤਰ ਨਿਧਾਨ ਹੈ, ਬਾਹਰ ਬਸਤ ਨਾ ਭਾਲ, ਅੰਦਰ ਹੀ ਤੇਰੇ ਬੰਦਿਆ ਖਜ਼ਾਨਾ, ਤੂੰ ਬਾਹਰ ਕੀ ਲੱਭਦਾ ਫਿਰਦਾ। ਬਾਹਰ ਟੋਲੇ ਸੋ ਭਰਮ ਭੁਲਾਹੀ, ਸਭ ਕਿਛ ਘਰ ਮੈਂ ਬਾਹਰ ਨਾਹੀ। ਸਾਰਾ ਕੁਝ ਤੇਰੇ ਅੰਦਰ ਹੀ ਆ, ਤੇਰੇ ਸਵਾਲਾਂ ਦੇ ਜਵਾਬ ਸਭ ਕੁਝ ਤੇਰੇ ਅੰਦਰ ਆ, ਤੇ ਜਦੋਂ ਤੂੰ ਕਰੇਂਗਾ ਉਦੋਂ ਤੈਨੂੰ ਪਤਾ ਵੀ ਲੱਗ ਜਾਵੇਗਾ। ਤਾਂ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ, ਉਹਨਾਂ ਨੇ ਰਹਿਮਤ ਕਰਨੀ ਆ। ਗੁਰੂ ਦੀ ਰਹਿਮਤ ਹੋ ਗਈ, ਇਹ ਜਿਹੜਾ ਮਨ ਆ ਹਿਰਨਾਂ ਦੇ ਵਾਂਗ ਉੱਚੀਆਂ ਉੱਚੀਆਂ ਇਸ ਤਰ੍ਹਾਂ ਛਾਲਾਂ ਮਾਰਦਾ, ਨਿਮਖ ਮਾਹੇ ਚਾਰ ਕੁੰਠ ਫਿਰ ਆਵੇ, ਇੱਕ ਸਕਿੰਟ ਵਿੱਚ ਬਹੁਤ ਤੇਜ਼ੀ ਨਾਲ ਜਾਂਦਾ ਹੈ, ਚਾਰ ਦਿਸ਼ਾਵਾਂ 10 ਕੋਨਿਆਂ ਵਿੱਚ ਘੁੰਮ ਕੇ ਆ ਜਾਂਦਾ। ਇਹਨੂੰ ਨੱਥ ਪਵੇਗੀ। ਗੁਰੂ ਅੱਗੇ ਅਰਦਾਸ ਕਰੋ। ਜੋ ਮੈਂ ਤੁਹਾਨੂੰ ਕਿਹਾ ਹੈ ਇੱਕ ਵਾਰੀ ਕਰਕੇ ਦੇਖਿਓ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।